Ludhiana ਨਗਰ ਨਿਗਮ ਕਾਰਪੋਰੇਸ਼ਨ ਦੇ ਵਿੱਚ ਕੰਮ ਕਰ ਰਹੇ ਕਰਮਚਾਰੀਆਂ ਨੂੰ ਆ ਰਹੀਆਂ ਮੁਸ਼ਕਲਾਂ ਸੰਬੰਧੀ ਅੱਜ ਮਿਊਨਿਸਪਲ ਇੰਪਲਾਈ ਫੈਡਰੇਸ਼ਨ ਦੇ ਵੱਲੋਂ ਪੰਜਾਬ ਅ, ਨਗਰ ਨਿਗਮ ਜ਼ੋਨ ਏ ਵਿਖੇ ਰੋਸ ਪ੍ਰਦਰਸ਼ਨ ਤੋਂ ਬਾਅਦ ਲੁਧਿਆਣਾ ਨਗਰ ਨਿਗਮ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਜੋ ਨਗਰ ਨਿਗਮ ਕਾਰਪੋਰੇਸ਼ਨ ਦੇ ਵਿੱਚ ਠੇਕੇਦਾਰੀ ਪ੍ਰਥਾ ਦੀ ਸ਼ੁਰੂਆਤ ਕੀਤੀ ਗਈ ਹੈ, ਉਸ ਦਾ ਅਸੀਂ ਵਿਰੋਧ ਕਰਦੇ ਹਾਂ। ਜਿਹੜੇ ਮੁਲਾਜ਼ਮ ਅਜੇ ਪੱਕੇ ਨਹੀਂ ਕੀਤੇ ਗਏ, ਉਹਨਾਂ ਨੂੰ ਜਲਦ ਪੱਕਾ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹਲਕਾ ਵੈਸਟ ਦੀਆਂ ਚੋਣਾਂ ਦਾ ਬਾਈਕਾਟ ਕੀਤਾ ਜਾਵੇਗਾ। Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।
ਅੱਜ ਮਿਊਨਿਸਪਲ ਇੰਪਲਾਈਜ਼ ਫੈਡਰੇਸ਼ਨ ਵੱਲੋਂ ਅਸੀਂ ਸਾਰੇ ਮੁਲਾਜ਼ਮਾਂ ਵੱਲੋਂ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਸਾਡੇ ਓਵਰਏਜ ਮੁਲਾਜ਼ਮ ਰਹਿ ਗਏ ਸੀਗੇ, ਉਹਨਾਂ ਨੂੰ ਪੱਕਿਆ ਕਰਵਾਉਣ ਦੇ ਲਈ ਸਾਡੀ ਯੂਨੀਅਨ ਮੰਗ ਪੱਤਰ ਦੇਣ ਆਈ ਸੀ। ਮੇਅਰ ਸਾਹਿਬ ਨੂੰ ਵੀ ਦਿੱਤਾ ਤੇ ਕਮਿਸ਼ਨਰ ਸਾਹਿਬ ਨੂੰ ਵੀ ਦਿੱਤਾ। ਉਹਨਾਂ ਨੇ ਵਿਸ਼ਵਾਸ ਦਿਵਾਇਆ ਆਉਣ ਵਾਲੀ ਨੌਂ ਤਰੀਕ ਨੂੰ ਸਾਰੇ ਮੁਲਾਜ਼ਮਾਂ ਨੂੰ ਖੁਸ਼ੀਆਂ ਦਾ ਜਿਹਦੇ ਮਿਲਣਗੀਆਂ, ਜਿਹੜਾ ਉਹਨਾਂ ਨੂੰ ਪੱਕਿਆ ਕੀਤਾ ਜਾਊਗਾ ਓਵਰੇਜ ਮੁਲਾਜ਼ਮਾਂ ਨੂੰ। ਤੇ ਦੂਜੀ ਸਾਡੀ ਵੱਡੇ ਪੱਧਰ ਤੇ ਡਿਮਾਂਡ ਸੀਗੀ, ਜਿਹੜੇ ਸਾਡੇ ਲੰਬੜਦਾਰ ਨੇ, ਛੱਤੀ ਲੰਬੜਦਾਰ ਹੈ, ਉਹ ਪਿਛਲੇ ਲੰਬ- ਲੰਬੇ ਸਮੇਂ ਤੋਂ ਸੀਨੀਅਰਟੀ ਦੇ ਆਧਾਰ ਤੇ ਰੱਖੇ ਜਾਣੇ ਸੀਗੇ। ਉਹ ਛੱਤੀ ਲੰਬੜਦਾਰਾਂ ਨੂੰ ਵੀ ਮਤਾ ਪਾ ਕੇ ਨੌਂ ਤਰੀਕ ਉਹਨਾਂ ਨੂੰ ਵੀ ਅ, ਪੱਕਿਆ ਕੀਤਾ ਜਾਊਗਾ। ਅਤੇ ਜਿਹੜੀ ਸਾਡੀ ਸਭ ਤੋਂ ਮੇਜਰ ਤੇ ਮੁਲਾਜ਼ਮਾਂ ਦੇ ਹੱਕ ਵਿੱਚ ਮੰਗ ਸੀਗੀ, ਉਹ ਪ੍ਰਾਈਵੇਟੇਸ਼ਨ ਜਿਹੜੀ ਕੀਤੀ ਜਾ ਰਹੀ ਸੀ ਇਹ ਸਰਕਾਰ ਵੱਲੋਂ, ਉਹਨੂੰ ਸਾਡੇ ਮਿਊਨਿਸਪਲ ਇੰਪਲਾਈਜ਼ ਫੈਡਰੇਸ਼ਨ ਵੱਲੋਂ ਤੇ ਮੁਲਾਜ਼ਮਾਂ ਵੱਲੋਂ ਜਿਹੜਾ ਨਿਰਾ ਧੱਕਾ ਵੈ। ਜੇ ਪ੍ਰਾਈਵੇਟੇਸ਼ਨ ਕਰਦੇ ਆ ਤਾਂ ਪਿਛਲੇ ਤੀਹ ਪੈਂਤੀ ਸਾਲਾਂ ਤੋਂ ਵਿਚਾਰੇ ਹੁਣ ਪੱਕੇ ਹੋਏ ਆ। ਛੇ ਹਜ਼ਾਰ ਤੇ ਲੱਗੇ ਸੀਗੇ, ਛੇ ਹਜ਼ਾਰ ਤੋਂ ਪ- ਆਪਣਾ ਅੱਠ ਹਜ਼ਾਰ, ਦਸ ਹਜ਼ਾਰ ਤਨਖਾਹ ਹੈ। ਪਿਛਲੇ ਪੈਂਤੀ ਸਾਲਾਂ ਤੋਂ ਦਸ ਹਜ਼ਾਰ ਤੇ ਕੰਮ ਕਰ ਰਹੇ ਆ ਤੇ ਪ੍ਰਾਈਵੇਟੇਸ਼ਨ ਨਹੀਂ ਅਸੀਂ ਹੋਣ ਦੇਵਾਂਗੇ, ਜਿਹੜੀ ਆ ਮੁਲਾਜ਼ਮਾਂ ਦਾ ਪੁਰਜ਼ੋਰ ਵਿਰੋਧ ਕੀਤਾ ਜਾਊਗਾ।
ਅੱਛਾ, ਮੰਗ ਪੱਤਰ ਦੀ ਗੱਲ ਕਰਦੇ, ਅੱਜ ਵੀ ਤੁਸੀਂ ਦਿੱਤਾ, ਪਹਿਲੇ ਵੀ ਕਈ ਵਾਰ ਦੇ ਚੁੱਕੇ ਆ, ਅਗਰ ਇਹ ਨਹੀਂ ਤਰੀਕੇ ਨਾਲ ਕੰਮ ਹੁੰਦਾ ਤੇ ਫਿਰ ਸੰਘਰਸ਼ ਕਿੱਦਾਂ ਰਹੂਗਾ?
ਅੱਜ ਤੁਸੀਂ ਇੱਕ ਗੱਲ ਨੋਟ ਨਹੀਂ ਕੀਤੀ, ਅਸੀਂ ਮੰਗ ਪੱਤਰ ਦੇ ਨਾਲ ਨਾਲ ਮਿੱਠੀਆਂ ਗੋਲੀਆਂ ਵੀ ਦਿੱਤੀਆਂ ਵਾ, ਜਿਹੜੀਆਂ ਸਾਨੂੰ ਕਮਿਸ਼ਨ ਵੱਲੋਂ ਤੇ ਸਰਕਾਰ ਵੱਲੋਂ ਮਿੱਠੀਆਂ ਗੋਲੀਆਂ ਲਗਾਤਾਰ ਦਿੱਤੀਆਂ ਜਾ ਰਹੀਆਂ ਸੀਗੀਆਂ। ਅੱਜ ਅਸੀਂ ਮਿੱਠੀਆਂ ਗੋਲੀਆਂ ਵੀ ਇਹ ਜ਼ੋਨ ਤੇ ਵੰਡੀਆਂ ਵਾ। ਕਮਿਸ਼ਨਰ ਸਾਹਿਬ ਨੂੰ ਵੀ ਮਿੱਠੀ ਗੋਲੀ ਖਵਾ ਕੇ ਆਏ ਹਾਂ, ਜਿਹੜੇ ਹਰ ਵਾਰੀ ਸਾਨੂੰ ਅ, ਗੋਲੀ ਦੇ ਕੇ ਤੋਰ ਦਿੰਦੇ ਸੀਗੇ।
ਲੱਗਦਾ ਵੀ ਮਿੱਠੀ।
ਨਹੀਂ, ਜੇ ਨਹੀਂ ਹੋਊਗਾ ਫਿਰ ਅਸੀਂ ਗੇਟ ਰੋਕੋ ਰੈਲੀ ਵੱਡੇ ਪੱਧਰ ਤੇ ਕਰਾਂਗੇ।
ਮੁਲਾਜ਼ਮਾਂ ਦੇ ਪ੍ਰਤੀ ਜਿਹੜੀ ਅਸੀਂ ਮੰਗ ਪੱਤਰ ਦਿੱਤਾ ਆ, Municipal Corporation employee federation ਵੱਲੋਂ ਜਿਹੜੀ ਮੰਗ ਪੱਤਰ ਦਿੱਤਾ, ਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਇਹੀ ਕਿਹਾ ਜਾਂਦਾ ਵੀ ਇਹਨਾਂ ਦੇ ਕਮਿਸ਼ਨਰ ਸਾਹਿਬ ਨੇ ਸਾਨੂੰ ਨੌਂ ਤਰੀਕ ਦਾ ਟਾਈਮ ਦਿੱਤਾ, ਮਤਾ ਉਹਦੇ ਵਿੱਚ ਪਾਸ ਹੋ ਜਾਊਗਾ, ਉਹ ਕਮੀ ਨੌਂ ਤਰੀਕ ਤੋਂ ਸਾਰੇ ਹੀ ਰਹਿੰਦੇ ਜਿਹੜੇ ਮੁਲਾਜ਼ਮ ਓਵਰ ਏਜ ਹੈ ਉਹ ਪੱਕੇ ਕੀਤੇ ਜਾਊਗੇ। ਰਹਿੰਦਾ ਇੱਕ ਜਿਹੜੀ ਹੈਗੀ ਇੰਸ਼ੋਰੈਂਸ ਦਾ ਜਿਹੜਾ ਕੰਮ ਹੈ ਇੱਕ, ਅਸੀਂ ਉਹ ਵੀ ਸਾਡੀ ਮੰਗ ਸੀ ਜਿਹੜੀ ਮੁਲਾਜ਼ਮਾਂ ਦੀ ਇੰਸ਼ੋਰੈਂਸ ਦਸ ਲੱਖ ਰੁਪਏ ਦੀ ਇੰਸ਼ੋਰੈਂਸ, ਉਹ ਵੀ ਉਹ ਕਹਿੰਦੇ ਨੌਂ ਤਰੀਕ ਨੂੰ ਇਹ ਵੀ ਤੁਹਾਡੇ ਹੱਥ 'ਚ ਮੁਲਾਜ਼ਮਾਂ ਦੇ ਕਾਰਡ ਆ ਜਾਊਗਾ। ਇਹ ਹੋਰ ਜਿਹੜਾ ਸਾਡਾ ਲੰਬੜਦਾਰ ਆ, ਛੱਤੀ ਲੰਬੜਦਾਰ ਆ, ਉਹਨਾਂ ਦਾ ਵੀ ਉਹ ਕਹਿੰਦੇ ਨੌਂ ਤਰੀਕ ਨੂੰ ਅਸੀਂ ਮਤੇ ਦੇ ਵਿੱਚ ਪਾਤਾ, ਨੌਂ ਤਰੀਕ ਨੂੰ ਅਸੀਂ ਫੌਜ ਦੀ ਮੀਟਿੰਗ ਹੋਣੀ, ਉਹਦੇ ਵਿੱਚ ਪਾਸ ਕਰਾ ਦਾਂਗੇ। ਸਾਰੇ ਮੁਲਾਜ਼ਮਾਂ ਦਾ, ਜਿੰਨੇ ਵੀ ਇੱਥੇ ਮੇਰੇ ਮੁਲਾਜ਼ਮ ਵੀਰ ਸਾਡੇ ਨਾਲ ਚੱਲੇ ਆ, ਜਿਹੜੇ ਆਏ ਆ, ਉਹਨਾਂ ਦਾ ਇੱਥੇ ਆਉਣ 'ਤੇ ਬਹੁਤ ਧੰਨਵਾਦ ਕਰਦਾ। ਸਾਡੇ ਅਮ, ਅ, ਜਿਹੜੀ ਅਮ, ਹੈਗੀ ਆ ਅ, ਫੈਡਰੇਸ਼ਨ ਯੂਨੀਅਨ, ਅਸੀਂ ਉਹਦੇ ਕੰਨੀਓ ਧੰਨਵਾਦ ਕਰਦਾ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਜਿਹੜਾ ਜੀ ਮਿਊਨਸੀਪਲ ਇੰਪਲੋਈਜ਼ ਫੈਡਰੇਸ਼ਨ ਵੱਲੋਂ ਮੰਗ ਪੱਤਰ ਦਿੱਤਾ ਗਿਆ, ਉਹਨਾਂ ਦੀ ਚਾਰ ਡਿਮਾਂਡਾਂ ਸੀਗੀ। ਇੱਕ ਤਾਂ ਜਿਹੜਾ ਓਵਰਏਜ ਮੁਲਾਜ਼ਮ ਨੂੰ ਜਲਦ ਤੋਂ ਜਲਦ ਨਿਯੁਕਤੀ ਪੱਤਰ ਨੂੰ ਪੱਕਾ ਕਰਨ ਬਾਰੇ, ਇਹਦਾ ਹਾਊਸ ਮੇਂ ਮਤਾ ਪਾਇਆ, ਇਹਦੀ ਕੋਈ ਪਾਲਿਸੀ ਨਹੀਂ ਹੈ। ਤਾਂ ਨੌ ਤਾਰੀਖ ਸਾਡੇ ਹਾਊਸ ਦੀ ਮੀਟਿੰਗ ਹੈ, ਉਹਦੇ ਵਿੱਚ ਅਸੀਂ ਇਹ ਮਤਾ ਪੇਸ਼ ਕੀਤਾ ਹੈ। ਇਹ ਜਿੱਦਾਂ ਵੀ ਫੈਸਲਾ ਹੋਗਾ, ਉਸ 'ਤੇ ਕਾਰਵਾਈ ਕਰਾਂਗੇ। ਇਸ ਤੋਂ ਇਲਾਵਾ ਇੱਕ ਜਿਹੜੇ ਲੰਬੜਦਾਰ ਸੀਗੇ, ਇਕੱਤੀ ਨੰਬਰਦਾਰ ਸੀਗੇ, ਇਹਨਾਂ ਦਾ ਵੀ ਅਸੀਂ ਹਾਊਸ ਮੇਂ ਭੇਜਾ ਹੁਆ ਹੈ, ਤਾਂ ਉਹ ਵੀ ਅਸੀਂ ਇਹਨਾਂ ਦਾ ਕੰਮ ਹੋ ਜਾਊਗਾ। ਇਸ ਤੋਂ ਇਲਾਵਾ ਜਿਹੜਾ ਇਹ ਹੈ ਠੇਕੇਦਾਰ ਪ੍ਰਥਾ, ਬ- ਜਿਹੜਾ ਆਊਟਸੋਰਸ 'ਤੇ ਬੰਦੇ ਰੱਖਣ ਦੀ ਗੱਲ ਹੈ, ਇਹ ਗਵਰਨਮੈਂਟ ਲੈਵਲ ਦਾ ਸੀਗਾ, ਕਿਉਂਕਿ ਕੋਈ ਡਾਇਰੈਕਟ ਰਿਕਰੂਟਮੈਂਟ ਵੀ ਬੰਦ ਹੈ ਗਵਰਨਮੈਂਟ ਵੱਲੋਂ ਵੀ ਔਰ ਕੰਟਰੈਕਚੁਅਲ ਦੀ ਵੀ ਬੰਦ ਹੈ, ਤਾਂ ਇਸ ਕਰਕੇ ਪ੍ਰੋਵੀਜ਼ਨ ਸੀਗੀ। ਲੇਕਿਨ ਇਹ ਵੀ ਇਹਨਾਂ ਦੇ ਵੱਲੋਂ ਪੋਜ਼ੀਟਿਵਲੀ ਅਸੀਂ ਲੈ ਕੇ ਚੱਲਦੇ, ਇਹ ਗਵਰਨਮੈਂਟ ਲੈਵਲ 'ਤੇ ਡਿਸਕਸ ਕਰਾਂਗੇ ਇਹਦੇ ਬਾਰੇ। ਅਤੇ ਜਿਹੜੀ ਇਹਨਾਂ ਦੀ ਲਾਸਟ ਡਿਮਾਂਡ ਸੀਗੀ ਕਿ ਮੁਲਾਜ਼ਮਾਂ ਦਾ ਕੈਸ਼ਲੈਸ ਮੈਡੀਕਲ ਇੰਸ਼ੋਰੈਂਸ ਕੀਤੀ ਜਾਵੇ, ਤਾਂ ਇਹਦੇ ਲਈ ਅਸੀਂ ਕਾਰਵਾਈ ਕਰ ਰਹੇ ਹਾਂ। ਇਸ ਮਹੀਨੇ ਸਾਡੀ ਕੋਸ਼ਿਸ਼ ਹੈ ਕਿ ਇਹ ਇਹਨਾਂ ਦੀ ਡਿਮਾਂਡ ਪੂਰੀ ਹੋ ਜਾਊਗੀ।